ਕਿਵੇਂ ਪ੍ਰਧਾਨ, ਸਪਰੇਅ ਕਰਨ ਦੀ ਤਿਆਰੀ ਅੱਜ ਪੂਰੀ?
ਪੂਰੀ ਤਿਆਰੀ ਹੈ ਬਾਈ।
ਅੱਜ ਸਪਰੇਅ ਕਰਨ ਚੱਲੇ ਆ ਬਾਈ।
ਹਾਂ, ਚਾਹ ਪੀ ਜਾਂਦੇ ਆ।
ਇਹ ਸਾਡੇ ਵਾਲਾ ਸ਼ੂਕਾ ਹੈ, ਇਹਨੂੰ ਸ਼ੁਰੂ ਤੋਂ ਸ਼ੂਕਾ ਕਹਿੰਦੇ ਆ।
ਹਾਂ।
ਅੱਜ ਚੱਲ ਪਏ ਸਪਰੇਅ ਕਰਨ। ਦੇਖੋ, ਭਰ ਲਿਆ ਡਰਮ ਡਰੁੰਮ ਪਾਣੀ ਦਾ ਤੂੰ ਪੂਰਾ?
ਹਾਂ, ਉਹ ਦੇਖ ਕੇ ਆਉਣਾ ਉੱਧਰ ਜਾ ਕੇ।
ਉਹ ਵੀ ਦੇਖ ਆਉਣਾ। ਆਹ ਭਰ ਲਿਆ ਡਰਮ, ਉੱਤੇ ਕਾਰ ਦਾ ਟਾਇਰ ਰੱਖੀ ਫਿਰਦਾ ਇਹ ਅੱਜ। ਕਹਿੰਦਾ ਇਹਦੇ ਪੈਂਚਰ ਲਵਾਉਣਾ, ਟਾਇਰ ਹੀ ਖੋਲ੍ਹ ਲਿਆਉਂਦਾ ਇਹ। ਬੰਦਾ ਇਹ ਕੱਬਾ ਹੈ, ਤਾਂ ਮੈਂ ਤੁਹਾਨੂੰ ਦੱਸਿਆ ਤਾਂ ਸ਼ੁਰੂ ਤੋਂ ਸ਼ੂਕਾ ਹੈ। ਨਵਾਂ ਪ੍ਰੋਡਕਟ ਆਇਆ ਬਈ ਸਿੰਜੈਂਟਾ ਦਾ, ਕੁਆਂਟਸ ਬਾਇਓ ਪ੍ਰੋਡਕਟ ਹੈ ਇਹ। ਪਾਤੀ ਸਪਰੇਅ ਕੇਰਾਂ ਵਿੱਚ।
ਸਿੰਜੈਂਟਾ ਦੀ ਕੁਆਂਟਸ।
ਹਾਂ, ਕਰਾਉਂਦਾ ਸ਼ੂਕਾ ਸਾਡੇ ਵਾਲਾ ਸਾਰੀਆਂ ਸਪਰੇਆਂ। ਪਾਤੀ ਜੀ ਸਪਰੇਅ?
ਹਾਂਜੀ।
Okay sir.
ਔਰ ਮੈਗਨੀਸ਼ੀਅਮ ਨਾਲ।
ਮੈਗਨੀਸ਼ੀਅਮ ਪਾਤੀ, ਪਾਤੀ।
ਫੁੱਲ ਤੱਤਾ ਪਾਣੀ ਹੋ ਗਿਆ।
ਬੰਦਾ ਹੈ ਸਾਡਾ ਸ਼ੁਰੂ ਤੋਂ ਸ਼ੂਕਾ, ਅੱਜ ਦੇਖੀ ਜਾਓ ਕਿੰਨਾ ਕੁਛ ਕਰੂ ਇਹ।
ਆ ਲਾ ਪੁਲੀ ਵਾਲਾ ਗੇਅਰ।
ਉਹ ਮੈਂ ਲਾਈ ਯਾਰ ਪੁਲੀ ਵਾਲਾ ਗੇਅਰ ਬਈ।
ਖੁਰਤਾ ਗਿਆ, ਖੁਰ ਗਿਆ ਸੇਵਕ। ਹੋਰ ਹੁਣ ਵਿੱਚ ਚਲਾ ਦਈਏ ਮਾੜੀ ਗੱਲ ਨਾ।
ਗੰਨ ਚਲਾ ਦੇ ਬਈ ਵੜ ਕੇ ਵਿੱਚ, ਘੁਲ ਜੂਗਾ ਸਿਸਟਮ ਸਾਰਾ ਵਧੀਆ। ਗੰਨ ਤਾਂ ਸੇਵਕ ਬੜਾ ਕੋਈ ਚਲਾ ਨਹੀਂ ਸਕਦਾ ਨਾ ਸੇਵਕ ਮੈਂ। ਇਹ ਨਵੀਂ ਗੰਨ ਬਣਾ ਕੇ ਦਿੱਤੀ ਬਈ, ਲਾਈਟ ਵੇਟ।
ਵੈਸੇ ਵੀ ਬੈਲਟ ਕਚੜ ਕਚੜ ਕਰਦੀ ਹੈ।
ਇਹੀ ਕਰਦਾ ਕੰਮ। ਕਰ ਗਈ ਸਰਕੂਲੇਟ।
ਆ ਪਤਾ ਲੱਗਦਾ ਤੁਹਾਨੂੰ ਇਹ 'ਚ ਜਦੋਂ ਪਾਣੀ ਟੱਪਦਾ ਪਿਆ?
ਹਾਂ, ਹਾਂ।
ਅੱਛਾ।
ਹਾਂ, ਸ਼ੋ ਸ਼ੋ ਹੁੰਦਾ। ਪਹਿਲਾਂ ਹੋਇਆ ਜਦੋਂ ਪ੍ਰੈਸ਼ਰ ਨਾਲ ਪਾਣੀ ਆਇਆ। ਜਮਾ। ਤੇਰੇ ਤੇ ਬਲਜੀਤ ਤੇ ਬਿਨਾ ਸਪਰੇਅ ਨਹੀਂ ਹੁੰਦੀ ਬਾਈ ਆ। ਬੰਦੇ ਬਾਹਲੇ ਕਾਇਮ ਆ ਤੁਹਾਡੀ।
ਹਾਂ।
ਦੂਜੇ ਪੜਾਅ 'ਚ ਪਹੁੰਚ ਗਏ, ਦੂਜੇ 'ਚ ਬਾਬਿਓ। ਸਾਡੇ ਕੋਲੇ ਵਾਹਣ ਅੱਡੋ ਅੱਡੀ ਜਗ੍ਹਾ ਤੇ ਬਾਹਲਾ ਮਿੱਤਰ ਪਿਆਰਿਆਂ ਦਾ ਸਾਰਾ ਸਾਡੇ ਦਾ। ਆ ਦੂਜੇ ਪੜਾਅ 'ਚ ਆ ਗਏ। ਗੰਨ ਸਾਡੇ ਇਸ ਬੰਦੇ ਤੋਂ ਬਿਨਾ ਕੋਈ ਨਹੀਂ ਚਲਾ ਸਕਦਾ, ਜਿਹੇ ਜੀ ਇਹ ਚਲਾਉਂਦਾ। ਤੀਜੀ ਥਾਂ ਆ ਗਏ, ਤੀਜੀ ਥਾਂ ਬਾਬਿਓ, ਤੀਜੀ ਥਾਂ ਆ ਕੇ ਬੰਦੇ ਚੇਂਜ ਕਰਤੇ ਗੰਨ ਵਾਲੇ। ਉਹਦਾ ਛੱਡਦਾ ਨਹੀਂ ਸਾਡਾ ਦੂਜਾ ਬੰਦਾ, ਪਰ ਚੇਂਜ ਕਰਤੇ ਕਿਉਂਕਿ ਬਾਟ ਦੂਰ ਦੀ ਪੈ ਗਈ, ਉਹਨੂੰ ਟਰੈਕਟਰ ਕੋਲੇ ਭੇਜਤਾ। ਗਾਣਿਆਂ ਦਾ ਸ਼ੌਕੀਨ ਆ ਬੰਦਾ ਬੜਾ ਪੂਰਾ ਉਹ। ਆ ਗਏ ਤੀਜੀ ਥਾਂ ਤੇ, ਗਨਮੈਨ ਚੇਂਜ ਕਰਤਾ। ਸਾਨੂੰ ਅਸਲ 'ਚ ਰਾਹਾਂ ਵਾਲੀ ਹਿਵੜ ਜ਼ਿਆਦਾ ਹੀ ਮਾਰ ਗਈ। ਸੇਵਕਾ, ਸਪਰੇਅ ਦਾ ਟਾਈਮ ਨਾ ਹੋ ਜਾਂਦੀ, ਹਿਵੜ ਮਾਰ ਗਈ ਹੈ ਨਾ, ਮਾਰ ਗਈ, ਹਿਵੜ ਮਾਰ ਗਈ। ਉਹ ਗਨਮੈਨ ਬੋਲ, ਨਿਹਾਤ ਹੋ ਗਿਆ। ਮੈਂ ਕਿਹਾ ਹਿਵੜ ਮਾਰ ਗਈ ਹੈ ਨਾ, ਸਪਰੇਅ ਤਾਂ ਬਹੁਤ ਟਾਈਮ ਨਾਲ ਹੋ ਜਾਂਦੀ।
ਜੇ ਤੂੰ ਹੈ ਪੈ ਜੇ, ਫਿਰ ਤਾਂ ਲੋੜ ਹੀ ਨਹੀਂ ਪੈਂਦੀ।
ਠੀਕ ਹੈ ਜੀ।